ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਮੈਨੂੰ ਕਾਫੀ ਦਿਨਾਂ ਤੋਂ ਭੈਣਾਂ ਦੇ ਕਮੈਂਟ ਆ ਰਹੇ ਸੀਗੇ ਕਿ ਦੀਦੀ ਬੈਨ ਕਾਲਰ ਲਗਾਉਣਾ ਦੱਸੋ, ਤੇ ਜਿਹੜਾ ਆਪਾਂ ਅੱਜ ਕਾਲਰ ਲਗਾ ਰਹੇ ਆ ਉਹ ਹਾਫ ਵਾਲਾ ਬੈਨ ਕਾਲਰ ਆ। ਗਲਾ ਉਹਦਾ ਹੈਗਾ ਜਿਹੜਾ ਉਹ ਆਲਰੇਡੀ ਤਿਆਰ ਆ ਸੂਟ ਦਾ, ਤੇ ਉਹਦੇ ਉੱਪਰ ਆਪਾਂ ਹਾਫ ਕਾਲਰ ਕਿਵੇਂ ਲਗਾਉਣਾ ਉਹ ਮੈਂ ਤੁਹਾਨੂੰ ਆਸਾਨੀ ਨਾਲ ਦੱਸੂਗੀ। ਇਹਦੇ ਵਿੱਚ ਆਪਾਂ ਤੀਰਾ ਜਿਹੜਾ ਹੁੰਦਾ ਬੈਨ ਕਾਲਰ ਦੇ ਵਿੱਚ ਉਹ ਵੀ ਵਧਾ ਕੇ ਲੈਣਾ ਹੁੰਦਾ, ਠੀਕ ਹੈ। ਜਿਹੜਾ ਇਹ ਮੇਰਾ ਸੂਟ ਹੈ ਇਹ ਉੱਨੀ ਬ੍ਰੈਸਟ ਵਾਲਿਆਂ ਦਾ ਮਤਲਬ ਫਿਟਿੰਗ ਹੈਗੀ ਆ, ਤੇ ਉਹਦੇ ਹਿਸਾਬ ਨਾਲ ਮੈਂ ਤੁਹਾਨੂੰ ਦੱਸ ਦਿੰਨੀ ਆ। ਦੇਖੋ, ਮੈਂ ਇਹਨਾਂ ਦਾ ਤੀਰਾ ਰੱਖਿਆ ਜੀ ਸਾਢੇ ਸੱਤ ਇੰਚ ਔਰ ਮੋਢਾ ਜਿਹੜਾ ਹੈਗਾ ਉਹ ਵੀ ਰੱਖਿਆ ਮੈਂ ਸਾਢੇ ਸੱਤ ਇੰਚ, ਠੀਕ ਹੈ। ਤੇ ਇਹਦੇ ਵਿੱਚ ਮੋਢੇ ਔਰ ਤੀਰੇ ਦੇ ਵਿੱਚ ਹੀ ਆਪਾਂ ਚੇਂਜਸ ਕਰਨੇ ਹੁੰਦੇ ਨੇ, ਬਾਕੀ ਜਿਹੜੀ ਫਿਟਿੰਗ ਹੁੰਦੀ ਆ ਉਹ ਨਿਸ਼ਾਨੀਆਂ ਆਪਣੀਆਂ ਸੇਮ ਲੱਗਦੀਆਂ ਹੁੰਦੀਆਂ ਨੇ, ਠੀਕ ਹੈ। ਹੁਣ ਬੈਨ ਲਗਾਉਣ ਲਈ ਬੈਕ ਵਾਲਾ ਗਲਾ ਜਿਹੜਾ ਹੁੰਦਾ ਉਹ ਕਿਵੇਂ ਕੱਟ ਕਰਨਾ ਹੁੰਦਾ ਉਹ ਮੈਂ ਤੁਹਾਨੂੰ ਦੱਸਦੀ ਆ। ਮੇਰਾ ਗਲਾ ਹੈਗਾ ਜੀ ਸੱਤ ਇੰਚ ਰੈਡੀ ਰਹੂਗਾ, ਠੀਕ ਹੈ। ਇਹ ਗਲਾ ਜਿਹੜਾ ਸੱਤ ਇੰਚ ਆ, ਤੇ ਆਪਾਂ ਨਾ ਇਹ ਫਰੰਟ ਵਾਲਾ ਗਲਾ ਮੇਰਾ, ਤੇ ਇੱਥੋਂ ਆਪਾਂ ਤਿੰਨ ਇੰਚ ਤੇ ਕਾਲਰ ਲਗਾਵਾਂਗੇ। ਇੱਥੇ ਤਿੰਨ ਇੰਚ ਤੇ ਨਿਸ਼ਾਨ ਲਗਾਵਾਂਗੇ। ਇਹ ਤਿੰਨ ਇੰਚ ਮਤਲਬ ਮੂਰਲੇ ਵਾਲੇ ਪਾਸੇ ਆ ਜਾਊਗਾ, ਠੀਕ ਹੈ। ਅੱਧਾ ਇੰਚ ਉੱਪਰੋਂ ਸਲਾਈਆਂ 'ਚ ਚਲਾ ਜਾਊਗਾ, ਇਹ ਢਾਈ ਰੈਡੀ ਰਹਿ ਜਾਊਗਾ, ਠੀਕ ਹੈ। ਇੱਥੇ ਢਾਈ ਇੰਚ ਤੱਕ ਮਤਲਬ ਮੂਰਲੇ ਵਾਲੇ ਪਾਸੇ ਆਊਗਾ ਆਪਣਾ ਕਾਲਰ। ਹੁਣ ਦੇਖੋ ਬੈਕ ਵਾਲੇ ਗਲੇ ਦੀ ਜਿਹੜੀ ਕਟਿੰਗ ਹੈਗੀ ਉਹ ਕਿਵੇਂ ਕਰਨੀ ਆ। ਦੇਖੋ ਗਲਾ ਜਿਹੜਾ ਹੈਗਾ ਮੈਂ ਤਿੰਨ ਇੰਚ ਤੇ ਰੱਖੂੰਗੀ ਐਦਾਂ ਚੌੜਾਈ ਦੇ ਵਿੱਚ, ਮਤਲਬ ਬਰੋਡ ਜਿਹੜਾ ਗਲਾ ਹੈਗਾ ਉਹ ਮੈਂ ਤਿੰਨ ਇੰਚ ਕੱਟ ਕਰੂੰਗੀ, ਠੀਕ ਹੈ। ਤੇ ਹੁਣ ਆਪਾਂ ਬੈਕ ਵਾਲਾ ਗਲਾ ਵੀ ਤਿੰਨ ਇੰਚ ਹੀ ਕੱਟ ਕਰਾਂਗੇ, ਤੇ ਬੈਕ ਵਾਲਾ ਜਿਹੜਾ ਗਲਾ ਹੈਗਾ ਉਹ ਆਪਾਂ ਇੱਕ ਇੰਚ ਡੂੰਘਾਈ ਰੱਖਾਂਗੇ ਉਹਦੀ, ਠੀਕ ਹੈ। ਮੈਂ ਇਹ ਦੋਨੋਂ ਤਾਂ ਰੱਖ ਲਏ ਪੱਲੇ ਉੱਪਰ ਤਾਂ ਕਿ ਤੁਹਾਨੂੰ ਕੋਈ ਕਨਫਿਊਜ਼ਨ ਨਾ ਹੋਵੇ, ਜਦੋਂ ਆਪਾਂ ਬੈਕ ਵਾਲਾ ਗਲਾ ਕੱਟਣਾ ਬਿਲਕੁਲ ਇਹਦੇ ਬਰਾਬਰ ਹੀ ਕੱਟਿਆ ਜਾਵੇ, ਠੀਕ ਹੈ। ਤੇ ਬਸ ਇੱਥੋਂ ਥੋੜੀ ਜਿਹੀ ਆਪਾਂ ਗੁਲਾਈ ਦੇ ਦੇਣੀ ਹੈ ਦੀ ਬੈਕ ਵਾਲੇ ਗਲੇ ਦੀ।
ਬੈਨ ਵਾਲੇ ਨੈਕ ਦੇ ਵਿੱਚ ਚੌੜਾਈ ਆਪਾਂ ਤਿੰਨ ਇੰਚ ਰੱਖਣੀ ਹੁੰਦੀ ਆ ਔਰ ਬੈਕ ਵਾਲੇ ਗਲੇ ਦੀ ਡੂੰਘਾਈ ਜਿਹੜੀ ਹੁੰਦੀ ਆ ਉਹ ਇੱਕ ਇੰਚ ਪਾਉਣੀ ਹੁੰਦੀ ਆ,
ਠੀਕ ਹੈ। ਹੁਣ ਜਿਹੜੇ ਆਪਣੇ ਦੋਨੋਂ ਗਲੇ ਨੇ ਉਹ ਬਿਲਕੁਲ ਸੇਮ ਬਣਨਗੇ, ਠੀਕ ਹੈ ਜੀ। ਤੇ ਚਲੋ ਹੁਣ ਮੈਂ ਤੁਹਾਨੂੰ ਜਿਹੜਾ ਕਾਲਰ ਹੈਗਾ ਉਹ ਲਗਾਉਣਾ ਦੱਸਦੀ ਹਾਂ ਆਪਾਂ ਕਿਵੇਂ ਲਗਾਉਣਾ, ਠੀਕ ਹੈ। ਦੇਖੋ ਗਲਾ ਜਿਹੜਾ ਹੈਗਾ ਉਹ ਆਪਾਂ ਤਿੰਨ ਇੰਚ ਰੈਡੀ ਰੱਖਾਂਗੇ, ਠੀਕ ਹੈ ਜੀ। ਤੇ ਇਹ ਨਾ ਮੇਰੇ ਗਲਾ ਥੋੜਾ ਜਿਹਾ ਜਿਹੜਾ ਹੈਗਾ ਸੀ ਇਹਦੀ ਚੌੜਾਈ ਜ਼ਿਆਦਾ ਸੀ, ਇਸੇ ਲਈ ਮੈਂ ਇਹਦੇ 'ਚ ਏਦਾਂ ਤਕੋਨੀ ਕਰਕੇ ਪਲੇਟ ਪਾ ਲਈ ਆ, ਠੀਕ ਹੈ। ਇਹ ਏਦਾਂ ਤਕੋਨੀ ਕਰਕੇ ਮਤਲਬ ਮੈਂ ਤੇ ਸਿਲਾਈ ਲਾ ਲਈ ਹੈ, ਤੇ ਹੁਣ ਮੇਰਾ ਇਹ ਜਿਹੜਾ ਹੈਗਾ ਉਹ ਤਿੰਨ ਇੰਚ ਹੀ ਰਹਿ ਗਿਆ। ਤੇ ਇਧਰੋਂ ਮੈਂ ਤੁਹਾਨੂੰ ਨਾਪ ਕੇ ਦਿਖਾਉਣੀ ਆ, ਤੇ ਦੇਖੋ ਇਹ ਛੇ ਇੰਚ ਆ ਗਿਆ ਏਦਾਂ ਖੋਲ ਕੇ, ਠੀਕ ਹੈ। ਜੇ ਤੁਹਾਡਾ ਗਲਾ ਜ਼ਿਆਦਾ ਚੌੜਾ ਹੋਵੇ ਨਾ ਤਾਂ ਤੁਸੀਂ ਏਦਾਂ ਕਰਕੇ ਤਕੋਨੀ ਜੀ ਕਰਕੇ ਇੱਥੋਂ ਮਤਲਬ ਇੱਥੋਂ ਥੋੜਾ ਜਿਹਾ ਜ਼ਿਆਦਾ ਲੈ ਲਿਆ ਕਰੋ ਕੱਪੜਾ, ਠੀਕ ਹੈ। ਇੱਥੋਂ ਥੋੜਾ ਜ਼ਿਆਦਾ ਲੈ ਲਿਆ ਤੇ ਇੱਥੋਂ ਬਿਲਕੁਲ ਆਪਾਂ ਨਾਲ ਹੀ ਜਿਵੇਂ ਆਪਾਂ ਕਮੀਜ਼ ਦੀ ਪਲੇਟ ਪਾਉਂਦੇ ਆ ਨਾ, ਬਿਲਕੁਲ ਤਕੋਨਾ ਜਿਹਾ ਕਰਕੇ ਮਿਲਾਤਾ, ਤੇ ਏਦਾਂ ਆਪਣਾ ਗਲਾ ਜਿਹੜਾ ਹੈਗਾ ਉਹਦੀ ਚੌੜਾਈ ਘਟ ਜਾਂਦੀ ਹੁੰਦੀ ਹੈ, ਠੀਕ ਹੈ। ਤੇ ਹੁਣ ਆਪਾਂ ਇਹਨੂੰ ਜੜ ਲਵਾਂਗੇ, ਤੇ ਮੈਂ ਇਹਨੂੰ ਬੁਕਰਮ ਨਾਲ ਨਹੀਂ ਜੜੂੰਗੀ ਕਿਉਂਕਿ ਇਹ ਕੱਪੜਾ ਆਲਰੇਡੀ ਬਹੁਤ ਮੋਟਾ, ਤੇ ਮੈਂ ਏਦਾਂ ਇੱਕ ਕੱਪੜਾ ਲੈ ਲੂੰਗੀ ਤੇ ਉਹਦੇ ਉੱਪਰ ਆਪਣਾ ਗਲਾ ਜਿਹੜਾ ਹੈਗਾ ਫਰੰਟ ਵਾਲਾ ਉਹਨੂੰ ਏਦਾਂ ਸੈੱਟ ਕਰਕੇ ਰੱਖ ਲਵਾਂਗੇ ਆਪਾਂ। ਤੇ ਜਿਵੇਂ ਹੁਣ ਗਲੇ ਦੀ ਸ਼ੇਪ ਹੈਗੀ ਆ ਨਾ ਉਵੇਂ ਉਵੇਂ ਆਪਾਂ ਸਿਲਾਈ ਲਗਾ ਲਵਾਂਗੇ, ਠੀਕ ਹੈ ਜੀ।
ਹੁਣ ਦੇਖੋ ਤੁਸੀਂ ਧਿਆਨ ਦੇਣਾ ਇੱਥੇ।
ਹੁਣ ਦੇਖੋ ਜਿਹੜਾ ਆਪਣਾ ਬੈਨ ਨੈਕ ਹੈਗਾ ਨਾ, ਉਹ ਤਿੰਨ ਇੰਚ ਮੂਹਰ ਨੂੰ ਆਊਗਾ ਫਰੰਟ ਵਾਲੇ ਗਲੇ ਦੇ, ਠੀਕ ਹੈ ਜੀ। ਆਪਾਂ ਤਿੰਨ ਇੰਚ ਤੇ ਇਦਾਂ ਦੋਨੇ ਵਾਲੇ ਪਾਸੇ ਨਿਸ਼ਾਨ ਲਗਾ ਲੈਣਾ। ਹੁਣ ਜਦੋਂ ਆਪਾਂ ਇਹ ਜੜਾਈ ਕਰਨੀ ਆ ਨਾ, ਸਿਲਾਈ ਲਾਉਣੀ ਆ ਹੁਣ ਜਦੋਂ ਆਪਾਂ ਗਲੇ ਤੇ, ਤਾਂ ਆਪਾਂ ਕੀ ਕਰਨਾ, ਤਿੰਨ ਇੰਚ ਦੇ ਨਿਸ਼ਾਨ ਨੂੰ ਛੱਡ ਕੇ ਹੀ ਆਪਾਂ ਕੱਪੜੇ ਤੇ ਇਹਦੀ ਜੜਾਈ ਕਰਨੀ ਆ, ਠੀਕ ਆ। ਆਪਾਂ ਉੱਪਰੋਂ ਇਹਦੀ ਸਿਲਾਈ ਲਾਉਣੀ ਨਹੀਂ ਸ਼ੁਰੂ ਕਰਨੀ ਹੈਗੀ, ਆਪਾਂ ਤਿੰਨ ਇੰਚ ਦੇ ਨਿਸ਼ਾਨ ਤੋਂ ਆਪਾਂ ਇਹਨੂੰ ਕੱਪੜੇ ਨੀਚੇ ਵਾਲੇ ਕੱਪੜੇ ਨਾਲ ਜੜਨਾ, ਠੀਕ ਆ। ਆਪਾਂ ਤਿੰਨ ਇੰਚ ਦੇ ਨਿਸ਼ਾਨ ਤੋਂ ਦੇਖੋ ਅੱਧਾ ਆਪਾਂ ਇਹਦੀ ਜੜਾਈ ਕਰ ਲਵਾਂਗੇ, ਜਿਹੜਾ ਘੁਮਾ ਕੇ ਦੂਸਰੇ ਵਾਲੇ ਤਿੰਨ ਇੰਚ ਦੇ ਨਿਸ਼ਾਨ ਤੇ, ਠੀਕ ਹੈ। ਤੇ ਆਪਾਂ ਇੱਦਾਂ ਉੱਪਰੋਂ ਤਿੰਨ ਇੰਚ ਛੱਡ ਦੋ ਤੇ ਆਪਾਂ ਇਹਨੂੰ ਘੁਮਾ ਕੇ ਜਿਹੜਾ ਆਪਾਂ ਦੂਸਰੇ ਵਾਲੇ ਪਾਸੇ ਤਿੰਨ ਇੰਚ ਦਾ ਨਿਸ਼ਾਨ ਲਗਾਇਆ, ਇੱਥੇ ਆ ਕੇ ਆਪਾਂ ਸਿਲਾਈ ਨੂੰ ਖਤਮ ਕਰਾਂਗੇ, ਠੀਕ ਹੈ। ਉੱਪਰੋਂ ਆਪਾਂ ਫੇਰ ਆਪਾਂ ਖਾਲੀ ਛੱਡ ਦੇਵਾਂਗੇ। ਉਹ ਮੈਂ ਤੁਹਾਨੂੰ ਦੱਸਦੀ ਹਾਂ ਵੀ ਆਪਾਂ ਜਿਹੜਾ ਬੈਨ ਨੈਕ ਹੈਗਾ ਨਾ, ਉਹ ਆਪਾਂ ਇਹ ਕੱਪੜੇ ਨਾਲ ਉੱਪਰ ਵਾਲੇ ਨਾਲ ਜੜਾਂਗੇ, ਠੀਕ ਆ। ਹੁਣ ਦੇਖੋ ਆਪਾਂ ਇੱਦਾਂ ਨਾ ਇਹ 'ਤੇ ਇਹਦੀ ਕਟਿੰਗ ਕਰ ਲੈਣੀ ਹੈ, ਜਿਹੜਾ ਵਿੱਚ ਵਾਲਾ ਕੱਪੜਾ ਹੈਗਾ ਇੱਦਾਂ ਪੈਰ ਪੈਰ ਦਾ ਮਾਰਜਨ ਰੱਖ ਕੇ, ਠੀਕ ਹੈ ਜੀ। ਇੱਦਾਂ ਆਪਾਂ ਇਹਦੀ ਕਟਿੰਗ ਕਰ ਲਵਾਂਗੇ ਤੇ ਬਸ ਤੁਸੀਂ ਪੈਰ ਪੈਰ ਦਾ ਕੱਪੜਾ ਰੱਖ ਲਓ, ਬਾਕੀ ਸਾਰੇ ਕੱਪੜੇ ਦੀ ਤੁਸੀਂ ਇੱਦਾਂ ਕਰਕੇ ਕਟਿੰਗ ਕਰ ਦੇਣੀ ਆ, ਠੀਕ ਹੈ।
ਤੇ ਹੁਣ ਆਪਾਂ ਇਹ ਤੇ ਕੱਟ ਲਗਾ ਲਾਂਗੇ ਛੋਟੇ ਛੋਟੇ। ਦੇਖੋ ਜਿਹੜਾ ਆਪਾਂ ਆਹ ਵਾਲਾ ਨਿਸ਼ਾਨ ਲਗਾਇਆ ਨਾ ਤਿੰਨ ਇੰਚ ਦਾ, ਹਨਾ, ਇਹ ਇੱਥੋਂ ਆਪਾਂ ਸਿਲਾਈ ਥੋੜੀ ਜਿਹੀ ਪੱਕੀ ਕਰ ਲੈਣੀ ਹੁੰਦੀ ਹੈ ਜਦੋਂ ਆਪਾਂ ਇੱਥੋਂ ਸਟਾਰਟ ਕਰਾਂਗੇ, ਠੀਕ ਹੈ। ਤੇ ਦੇਖੋ ਆਪਾਂ ਹੁਣ ਇਹ ਤੇ ਇਦਾਂ ਕਰਕੇ ਕੱਟ ਲਗਾ ਲਾਂਗੇ ਇੱਥੇ ਜਿੱਥੇ ਤੱਕ ਆਪਾਂ ਨਿਸ਼ਾਨ ਲਗਾਇਆ ਸੀ ਤਿੰਨ ਇੰਚ ਦਾ, ਠੀਕ ਹੈ ਜੀ। ਦੂਜੇ ਵਾਲੇ ਪਾਸੇ ਵੀ ਆਪਾਂ ਇਦਾਂ ਹੀ ਕੱਟ ਲਗਾ ਲੈਣਾ, ਠੀਕ ਹੈ। ਹੁਣ ਦੇਖੋ ਆਹ ਆਪਣਾ ਕੱਟ ਲੱਗ ਗਿਆ, ਹਨਾ, ਤੇ ਇੱਧਰ ਵੀ ਆਪਾਂ ਇਦਾਂ ਹੀ ਕੱਟ ਲਗਾ ਲਿਆ, ਠੀਕ ਹੈ। ਹੁਣ ਆਪਾਂ ਕੀ ਕਰਨਾ, ਇਹਨੂੰ ਫੋਲਡ ਕਿਵੇਂ ਕਰਨਾ ਗਲੇ ਨੂੰ, ਠੀਕ ਹੈ। ਦੇਖੋ ਜਿਹੜਾ ਹੁਣ ਆਪਾਂ ਕੱਟ ਲਗਾਇਆ ਉਹਨੂੰ ਮੈਂ ਤੁਹਾਨੂੰ ਦੱਸਦੀ ਹਾਂ ਆਪਾਂ ਕਿਵੇਂ ਫੋਲਡ ਕਰਨਾ। ਤੇ ਇਹ ਜਿਹੜਾ ਕੱਟ ਹੈ ਇਹਦੇ ਨਾਲ ਆਪਣਾ ਗਲਾ ਜਿਹੜਾ ਹੈਗਾ ਪੂਰੀ ਫਿਨਿਸ਼ਿੰਗ ਦੇ ਨਾਲ ਆਊਗਾ, ਠੀਕ ਹੈ। ਤੇ ਆਪਾਂ ਕੀ ਕਰਨਾਗਾ, ਇਹ ਐਦਾਂ ਅੰਦਰ ਵਾਲੇ ਪਾਸੇ ਗਲੇ ਨੂੰ ਫੋਲਡ ਕਰ ਦੇਣਾ ਇਹ ਐਂ ਕਰਕੇ, ਤੇ ਜਿਹੜਾ ਆਹ ਕੱਟ ਹੈਗਾ ਇਹਨੂੰ ਆਪਾਂ ਕੱਪੜੇ ਨੂੰ ਬਾਹਰ ਕੱਢ ਲੈਣਾ, ਠੀਕ ਹੈ। ਹੁਣ ਇਹਦੇ ਨਾਲ ਆਪਣਾ ਜਿਹੜਾ ਗਲਾ ਹੈਗਾ ਉਹ ਅਟੈਚ ਹੋਊਗਾ, ਠੀਕ ਹੈ ਜੀ। ਬੈਨ ਜਿਹੜਾ ਆਪਣਾ ਫਰੰਟ ਵਾਲੇ ਪੱਲੇ ਨਾਲ ਅਟੈਚ ਹੋਊਗਾ ਉਹ ਆਪਣਾ ਇਹਦੇ ਨਾਲ ਅਟੈਚ ਹੋਊਗਾ। ਇਹਦੇ ਨਾਲ ਕੀ ਹੁੰਦਾ, ਆਪਾਂ ਨੂੰ ਬਾਅਦ ਚੋਂ ਇੰਟਰਲੌਕ ਵਗੈਰਾ ਨਹੀਂ ਕਰਨੀ ਪੈਂਦੀ ਹੁੰਦੀ ਬਿਲਕੁਲ। ਤੁਸੀਂ ਇਹਨੂੰ ਇਦਾਂ ਕੱਢ ਲਓ ਬਾਹਰਲੇ ਪਾਸੇ, ਠੀਕ ਹੈ, ਤੇ ਆਪਾਂ ਇੱਥੇ ਸਿਲਾਈ ਲਗਾ ਲਾਂਗੇ। ਹੁਣ ਦੇਖੋ ਆਹ ਇੰਨਾ ਕੁ ਕੱਪੜਾ ਬਾਹਰ ਹੋ ਗਿਆ ਤੇ ਬਾਕੀ ਗਲਾ ਜਿਹੜਾ ਹੈਗਾ ਉਹ ਆਪਣਾ ਅੰਦਰ ਵਾਲੇ ਪਾਸੇ ਚਲਾ ਗਿਆ, ਠੀਕ ਹੈ। ਤੇ ਆਪਾਂ ਇੱਥੇ ਸਿਲਾਈ ਲਗਾ ਲਾਂਗੇ, ਠੀਕ ਹੈ। ਤੇ ਆਹ ਵਾਲਾ ਕੱਪੜਾ ਬਸ ਆਪਾਂ ਬਾਹਰ ਕੱਢ ਲੈਣਾ, ਠੀਕ ਹੈ। ਆਹ ਦੇਖੋ ਆਹ ਵਾਲਾ ਵੀ ਆਪਾਂ ਬਾਹਰ ਕੱਢ ਲਿਆ ਦੂਸਰੇ ਵਾਲੇ ਪਾਸਿਓਂ ਵੀ। ਹੁਣ ਜਿਹੜਾ ਬਾਕੀ ਗਲਾ ਆਪਣਾ ਬਣ ਗਿਆ, ਜਿਹੜਾ ਜਿੱਥੇ ਜਿੱਥੇ ਆਪਾਂ ਬੈਨ ਅਟੈਚ ਕਰਨਾ ਨਾ ਉੱਥੋਂ ਆਪਣਾ ਕੱਪੜਾ ਜਿਹੜਾ ਹੈਗਾ ਉਹ ਵੱਧ ਗਿਆ, ਠੀਕ ਹੈ। ਇਹਦੇ ਨਾਲ ਆਪਣਾ ਇੱਥੇ ਬੈਨ ਅਟੈਚ ਹੋ ਜਾਊਗਾ, ਠੀਕ ਹੈ। ਇਹ ਬਹੁਤ ਫਿਨਿਸ਼ਿੰਗ ਦੇ ਨਾਲ ਆਊਗਾ ਫਿਰ ਤੁਹਾਡਾ ਗਲਾ। ਹੁਣ ਆਪਾਂ ਜਿਹੜੇ ਮੋਢੇ ਹੈਗੇ ਨੇ ਉਹ ਅਟੈਚ ਕਰ ਲੈਣੇ ਨੇ, ਇਹ ਦੋਨੋਂ, ਇਹ ਵੀ ਸਿੱਧਾ ਵਾਲਾ ਪਾਸਾ ਹੋ ਗਿਆ, ਇਹ ਵੀ ਸਿੱਧਾ ਵਾਲਾ ਪਾਸਾ ਹੋ ਗਿਆ, ਤੇ ਆਪਾਂ ਇਹਨੂੰ ਅਟੈਚ ਕਰ ਲੈਣਾ ਇੱਦਾਂ, ਦੂਸਰੀ ਵਾਲੀ ਸਾਈਡ ਵੀ ਆਪਾਂ ਇੱਦਾਂ ਹੀ ਅਟੈਚ ਕਰ ਲੈਣਾ। ਇਹਨੂੰ ਬਿਲਕੁਲ ਨਾਲ ਮਿਲਾ ਕੇ ਰੱਖ ਲਓ ਤੁਸੀਂ। ਤੇ ਦੇਖੋ ਹੁਣ ਆਪਣਾ ਜਿਹੜਾ ਮੋਢੇ ਹੈਗੇ ਨੇ ਉਹ ਆਪਾਂ ਅਟੈਚ ਕਰ ਲਏ ਨੇ। ਜਿਹੜੀ ਆ ਆਪਣੀ ਗਲੇ ਵਾਲੇ ਪਾਸੇ ਚੌੜਾਈ ਹੈ ਨਾ, ਇਹਨੂੰ ਆਪਾਂ ਹਲਕਾ ਜਿਹਾ ਇੱਥੇ ਕੱਟ ਲਗਾ ਲਓ ਇਦਾਂ ਕਰਕੇ, ਤਕੋਨਾ ਕਰਕੇ, ਨਹੀਂ ਤਾਂ ਫਿਰ ਆਪਣੇ ਗਲੇ ਦੇ ਵਿੱਚ ਨਾ ਖਿੱਚ ਪੈਣ ਲੱਗ ਜਾਂਦੀ ਹੈ ਕਈ ਵਾਰੀ, ਤੇ ਨਹੀਂ ਤਾਂ ਇਹ ਚੌੜਾ ਹੋਣ ਕਰਕੇ ਨਾ ਕੱਪੜਾ ਫਿਰ ਕਈ ਵਾਰੀ ਖਿੱਚ ਆਉਣ ਲੱਗ ਜਾਂਦੀ ਹੈ ਗਲੇ ਦੇ ਵਿੱਚ। ਹੁਣ ਦੇਖੋ ਆਪਾਂ ਕੀ ਕਰਨਾ, ਆਪਣਾ ਗਲਾ ਜਿਹੜਾ ਹੈਗਾ ਉਹ ਫਰੰਟ ਵਾਲਾ ਰੈਡੀ ਹੋ ਗਿਆ, ਠੀਕ ਹੈ। ਜੇ ਤੁਸੀਂ ਫਿਨਿਸ਼ਿੰਗ ਦੇ ਨਾਲ ਲਾਉਣਾ ਨਾ ਬੈਨ ਨੈਕ, ਤਾਂ ਤੁਸੀਂ ਜਿਹੜਾ ਆ ਆ ਕੱਪੜਾ ਹੁੰਦਾ ਇਹਨੂੰ ਜ਼ਰੂਰ ਰੱਖਿਆ ਕਰੋ, ਠੀਕ ਹੈ। ਕਈ ਕੀ ਕਰਦੇ ਆ, ਗਲਾ ਪਹਿਲਾਂ ਪੂਰਾ ਰੈਡੀ ਕਰ ਲੈਂਦੇ ਹੁੰਦੇ ਆ, ਫਿਰ ਕੀ ਕਰਦੇ ਆ ਉਹਦੇ ਉੱਪਰ ਹੀ ਬੈਨ ਲਗਾ ਦਿੰਦੇ ਹੁੰਦੇ ਆ ਤੇ ਬਾਅਦ ਚੋਂ ਫਿਰ ਅੰਦਰ ਵਾਲੇ ਪਾਸਿਓਂ ਇੰਟਰਲੌਕ ਕਰਦੇ ਆ ਉਹਨੂੰ। ਦੇਖੋ ਇਹਨੂੰ ਇੰਟਰਲੌਕ ਕਰਨ ਦੀ ਵੀ ਲੋੜ ਨਹੀਂ, ਆਪਾਂ ਜਿਹੜਾ ਗਲਾ ਹੈਗਾ ਉਹ ਬਿਲਕੁਲ ਅੰਡਰਗਰਾਉਂਡ ਬਣਾਵਾਂਗੇ। ਤੇ ਦੇਖੋ ਆਪਾਂ ਕੀ ਕਰਨਾ, ਜਿਹੜਾ ਆਹ ਹਾਫ ਹੈ ਨਾ ਪਿਛਲੇ ਗਲੇ ਦਾ, ਠੀਕ ਹੈ, ਹਾਫ ਤੋਂ ਆਪਾਂ ਇੱਦਾਂ ਫੜਨਾ ਤੇ ਇਧਰੋਂ ਵੀ ਆਪਾਂ ਗਲੇ ਦਾ ਹਾਫ ਕਰ ਲੈਣਾ ਤੇ ਆਪਾਂ ਇਹਨੂੰ ਇੱਦਾਂ ਰੱਖ ਲੈਣਾ, ਠੀਕ ਹੈ। ਤੇ ਜਿਹੜਾ ਆਪਣਾ ਹੁਣ ਇਹ ਨਿਸ਼ਾਨ ਹੈਗਾ ਨਾ, ਇੱਥੋਂ ਆਪਾਂ ਨਾਪ ਲੈਣਾ, ਦੇਖੋ, ਠੀਕ ਹੈ, ਠੀਕ ਹੈ। ਇੱਥੇ ਇੰਚ ਟੇਪ ਰੱਖਣਾ ਤੁਸੀਂ ਨੇ, ਇੱਦਾਂ ਗੁਲਾਈ ਦੇ ਵਿੱਚ ਘੁਮਾਉਂਦੇ ਹੋਏ ਇਹਨੂੰ ਨਾਪਦੇ ਜਾਣਾ, ਠੀਕ ਹੈ, ਇਹ ਇੱਦਾਂ ਕਰਕੇ, ਠੀਕ ਹੈ। ਹੁਣ ਇਹ ਆਪਣਾ ਸਾਢੇ ਛੇ ਆ ਗਿਆ, ਠੀਕ ਹੈ ਜੀ। ਇੱਥੇ ਮਤਲਬ ਤੇਰਾਂ ਇੰਚ ਦਾ ਜਿਹੜਾ ਕਾਲਰ ਹੈਗਾ ਉਹ ਆਪਣਾ ਰੈਡੀ ਰਹੂਗਾ, ਠੀਕ ਹੈ। ਸਾਢੇ ਬਾਰਾਂ, ਤੇਰਾਂ ਇੰਨੇ ਕੁ ਇੰਚ ਦਾ ਹੀ ਕਾਲਰ ਹੁੰਦਾ ਜਿਹੜਾ ਆਪਣਾ ਨਾਰਮਲ ਲੱਗਦਾ ਹੁੰਦਾ। ਵੱਡੇ ਨਾਪ ਦੇ ਵਿੱਚ ਤੁਸੀਂ ਚੌਦਾਂ ਇੰਚ ਦਾ ਵੀ ਲਗਾ ਸਕਦੇ ਹੋ, ਠੀਕ ਹੈ। ਜਿਵੇਂ ਹੁਣ ਜਿਨ੍ਹਾਂ ਦੀ ਫਿਟਿੰਗ ਬਾਈ ਜਾਂ ਤੇਈ ਤੋਂ ਉੱਪਰ ਹੁੰਦੀ ਹੈ ਨਾ, ਉਹਦੇ ਵਿੱਚ ਤੁਸੀਂ ਚੌਦਾਂ ਇੰਚ ਦਾ ਕਾਲਰ ਲਗਾ ਸਕਦੇ ਹੋ, ਠੀਕ ਹੈ। ਤੇ ਛੋਟੇ ਨਾਪ ਦੇ ਵਿੱਚ ਜਿਨ੍ਹਾਂ ਦੀ ਉੱਨੀ, ਵੀਹ, ਇੱਕੀ ਤੱਕ ਹੁੰਦੀ ਹੈ ਨਾ, ਉਹਦੇ ਵਿੱਚ ਤੁਸੀਂ ਤੇਰਾਂ ਇੰਚ ਦਾ ਕਾਲਰ ਲਗਾ ਸਕਦੇ ਹੋ, ਠੀਕ ਹੈ। ਦੇਖੋ ਹੁਣ ਆਪਣਾ ਸਾਢੇ ਛੇ ਆ ਰਿਹਾ ਸੀ, ਆਪਾਂ ਤੇਰਾਂ ਇੰਚ ਤੇ ਕਾਲਰ ਕੱਟ ਕਰਾਂਗੇ, ਠੀਕ ਹੈ। ਇੱਥੇ ਪਹਿਲਾਂ ਆਪਾਂ ਇੱਕ ਕੱਟ ਲਗਾ ਲਓ ਹਾਫ ਦੇ ਵਿੱਚ ਪਿਛਲੇ ਗਲੇ ਦੇ ਵਿੱਚ, ਠੀਕ ਹੈ। ਇੱਥੋਂ ਆਪਾਂ ਫਿਰ ਜੜਾਈ ਕਰਨੀ ਸ਼ੁਰੂ ਕਰਾਂਗੇ ਆਪਣੇ ਕਾਲਰ ਦੀ, ਠੀਕ ਹੈ। ਦੇਖੋ ਮੈਂ ਕੱਟ ਲਗਾ ਲਿਆ ਇਦਾਂ ਕਰਕੇ ਸੈਂਟਰ ਦੇ ਵਿੱਚ ਪਿਛਲੇ ਗਲੇ ਦੇ। ਤੇ ਆਪਾਂ ਨਾ ਕੀ ਕਰਨਾ, ਇਦਾਂ ਫੋਲਡਿੰਗ ਦੇ ਵਿੱਚ ਇਹ ਤੁਸੀਂ ਚੌਦਾਂ ਇੰਚ ਦੀ ਲੈ ਲਓ ਬੁਕਰਮ, ਮਤਲਬ ਫੋਲਡਿੰਗ ਦੇ ਵਿੱਚ ਸੱਤ ਇੰਚ ਦੀ, ਠੀਕ ਹੈ। ਭਾਵੇਂ ਵੱਧ ਹੀ ਲੈ ਲਓ ਥੋੜੀ ਜਿਹੀ, ਕਿਉਂਕਿ ਉਹ ਤਾਂ ਆਪਣੀ ਕੱਟ ਹੀ ਹੋ ਜੂਗੀ, ਠੀਕ ਹੈ। ਇਹ ਤੁਸੀਂ ਪੇਸਟਿੰਗ ਵਾਲੀ ਬੁੱਕ ਲੈ ਲਓਗੇ ਨਾ ਤੇ ਜ਼ਿਆਦਾ ਵਧੀਆ, ਕਿਉਂਕਿ ਉਹਦੇ ਨਾਲ ਤੁਹਾਡੇ ਗਲੇ ਦੇ ਵਿੱਚ ਜਿਹੜੀ ਹੈਗੀ ਉਹ ਫਿਨਿਸ਼ਿੰਗ ਹੋਰ ਆ ਜੂਗੀ। ਤੇ ਇਦਾਂ ਮੈਂ ਫੋਲਡਿੰਗ ਦੇ ਵਿੱਚ ਬੁਕਰਮ ਲੈ ਲਈ ਆ।
ਤੇ ਹੁਣ ਆਪਾਂ ਕਾਲਰ ਦੀ ਚੌੜਾਈ ਜਿਹੜੀ ਹੈਗੀ ਉਹ ਸਵਾ ਕੁ ਇੰਚ ਰੱਖਾਂਗੇ, ਠੀਕ ਹੈ। ਤੇ ਸਵਾ ਸਵਾ ਇੰਚ ਤੇ ਇਦਾਂ ਨਿਸ਼ਾਨ ਲਗਾ ਕੇ ਆਪਾਂ ਕਾਲਰ ਜਿਹੜਾ ਹੈਗਾ ਉਹ ਆਪਾਂ ਕੱਟ ਕਰ ਲੈਣਾ, ਮਤਲਬ ਸਵਾ ਕੁ ਇੰਚ ਦੀ ਬੁਕਰਮ ਜਿਹੜੀ ਹੈਗੀ ਉਹ ਆਪਾਂ ਉਤਾਰ ਲੈਣੀ ਹੈ, ਠੀਕ ਹੈ। ਇਦਾਂ ਸਿੱਧਾ ਕਰਕੇ ਇਹਨੂੰ ਕੱਟ ਕਰ ਲਓ।
ਆਪਣਾ ਕਾਲਰ ਸੀਗਾ ਤੇਰਾਂ ਇੰਚ ਦਾ, ਆਪਾਂ ਇਦਾਂ ਕਰਕੇ ਸਾਢੇ ਛੇ ਤੇ ਨਿਸ਼ਾਨ ਲਗਾ ਲੈਣਾ, ਠੀਕ ਹੈ। ਇਹਨੂੰ ਫੋਲਡ ਕਰਕੇ ਸਾਢੇ ਛੇ ਤੇ ਆਪਾਂ ਨਿਸ਼ਾਨ ਲਗਾ ਲਓ।
ਇੱਧਰ ਖੁੱਲੀ ਵਾਲੀ ਸਾਈਡ ਹੈ, ਇੱਧਰ ਆਪਣੀ ਬੰਦ ਵਾਲੀ ਸਾਈਡ ਹੈ, ਠੀਕ ਹੈ। ਤੇ ਇੱਥੋਂ ਆਪਾਂ ਥੋੜੀ ਜਿਹੀ ਬਸ ਗੁਲਾਈ ਦੇ ਦੇਣੀ ਹੈ ਏਦਾਂ ਕਰਕੇ।
ਹੁਣ ਦੇਖੋ, ਆਪਾਂ ਫੋਲਡਿੰਗ ਦੇ ਵਿੱਚ ਸਾਢੇ ਛੇ ਇੰਚ ਕੱਟ ਕੀਤਾ, ਜਦੋਂ ਆਪਾਂ ਇਹਨੂੰ ਖੋਲਾਂਗੇ ਇਹ ਤੇਰਾਂ ਇੰਚ ਆ ਜਾਊਗਾ, ਠੀਕ ਹੈ। ਫੋਲਡਿੰਗ ਦੇ ਵਿੱਚ ਸਾਢੇ ਛੇ ਤੇ ਤੁਸੀਂ ਨਿਸ਼ਾਨ ਲਗਾ ਕੇ ਕੱਟ ਕਰ ਲੈਣਾ ਇਹਨੂੰ।
ਦੇਖੋ, ਆਪਣਾ ਜਿਹੜਾ ਕਾਲਰ ਸੀ ਨਾ ਉਹ ਤੇਰਾਂ ਇੰਚ ਦਾ ਸੀ, ਆਪਾਂ ਤੇਰਾਂ ਇੰਚ ਹੀ ਕੱਟ ਕਰ ਲਿਆ ਇਦਾਂ ਕਰਕੇ। ਹੁਣ ਆਪਣਾ ਕਾਲਰ ਜਿਹੜਾ ਹੈਗਾ ਉਹ ਬਿਲਕੁਲ ਸੈੱਟ ਆਊਗਾ, ਠੀਕ ਹੈ ਜੀ। ਇਹ ਆਪਣਾ ਤੇਰਾਂ ਇੰਚ ਤੇ ਕੱਟ ਕਰ ਲਿਆ ਆਪਾਂ।
ਹੁਣ ਆਪਾਂ ਫੋਲਡਿੰਗ ਦੇ ਵਿੱਚ ਸੂਟ ਦੇ ਨਾਲ ਦਾ ਕੱਪੜਾ ਲੈ ਲੈਣਾ। ਸਿੱਧਾ ਵਾਲਾ ਪਾਸਾ ਵਿਚਕਾਰ ਹੋ ਗਿਆ, ਉਲਟਾ ਵਾਲਾ ਪਾਸਾ ਉੱਪਰ ਹੈ। ਇਹਦੇ ਵਿੱਚ ਆਪਾਂ ਇਹਦੇ ਤੇ ਰੱਖ ਕੇ ਹੀ ਆਪਾਂ ਕਾਲਰ ਦੀ ਜੜਾਈ ਕਰਾਂਗੇ ਉਲਟੇ ਵਾਲੇ ਪਾਸੇ, ਠੀਕ ਹੈ ਜੀ। ਹੁਣ ਦੇਖੋ, ਇਹ ਉਲਟੀ ਵਾਲੀ ਸਾਈਡ ਹੈ, ਇੱਥੇ ਤੁਸੀਂ ਧਿਆਨ ਰੱਖਣਾ ਬਿਲਕੁਲ ਕੱਪੜੇ ਦਾ, ਕਿਉਂਕਿ ਤੁਹਾਡਾ ਕੱਪੜਾ ਪ੍ਰਿੰਟਡ ਵੀ ਹੋ ਸਕਦਾ ਹੈ। ਤਾਂ ਚਲੋ ਮੇਰਾ ਪਲੇਨ ਹੈ, ਮੈਂ ਤਾਂ ਦੱਸ ਰਹੀ ਹਾਂ ਤੁਹਾਨੂੰ। ਹੁਣ ਉਲਟੀ ਵਾਲੀ ਸਾਈਡ ਤੇ ਆਪਾਂ ਕਾਲਰ ਰੱਖ ਕੇ ਜੜਨਾ। ਜੇ ਤੁਹਾਡੇ ਕੋਲ ਚਿਪਕਣ ਵਾਲੀ ਨਹੀਂ ਹੈਗੀ ਤਾਂ ਤੁਸੀਂ ਇੱਦਾਂ ਸਾਈਡ ਤੇ ਸਿਲਾਈ ਵੀ ਲਗਾ ਸਕਦੇ ਹੋ, ਫਿਰ ਕੱਚਾ ਕਰਕੇ ਉਹਨੂੰ ਉਧੇੜ ਲਓ ਬਾਅਦ ਚੋਂ। ਮੇਰੀ ਇਹ ਬੁਕਰਮ ਚਿਪਕਣ ਵਾਲੀ ਹੈ, ਇਸ ਲਈ ਮੈਂ ਇਹਨੂੰ ਪ੍ਰੈਸ ਨਾਲ ਚਿਪਕਾ ਲੂੰਗੀ, ਠੀਕ ਹੈ। ਹੁਣ ਇਹ ਡਬਲ ਫੋਲਡ ਦੇ ਵਿੱਚ ਲੈਣਾ ਤੁਸੀਂ ਕੱਪੜਾ, ਉਹਦੇ ਉੱਪਰ ਤੁਸੀਂ ਕਾਲਰ ਰੱਖਣਾ ਉਲਟੀ ਵਾਲੀ ਸਾਈਡ ਤੇ, ਠੀਕ ਹੈ ਜੀ। ਫਿਰ ਇਹ ਜਦੋਂ ਆਪਾਂ ਇਹਨੂੰ ਫੋਲਡ ਕਰਾਂਗੇ ਸਿੱਧੀ ਸਾਈਡ ਆ ਜੂਗੀ, ਠੀਕ ਹੈ ਜੀ। ਤੇ ਹੁਣ ਆਪਾਂ ਇਹਦੀ ਜੜਾਈ ਕਰ ਲਵਾਂਗੇ।
ਬੁਕਰਮ ਦੇ ਨਾਲ ਨਾਲ ਆਪਾਂ ਇੱਥੋਂ ਸ਼ੁਰੂ ਕਰ ਲੈਣੀ ਆ ਸਿਲਾਈ, ਆਹ ਕੋਨੇ ਤੋਂ ਇੱਥੋਂ ਲਾਉਂਦੇ ਹੋਏ ਇੱਦਾਂ ਗੁਲਾਈ ਦੇ ਵਿੱਚ ਲੈ ਕੇ ਆਉਣੀ ਆ, ਠੀਕ ਹੈ।
ਹੁਣ ਆਪਾਂ ਇੱਕ ਕੋਨੇ ਤੋਂ ਸ਼ੁਰੂ ਕਰਕੇ ਦੂਸਰੇ ਕੋਨੇ ਤੇ ਖਤਮ ਕਰਨੀ ਆ ਸਿਲਾਈ, ਇੱਥੋਂ ਬਿਲਕੁਲ ਕਾਰਨਰ ਦੇ ਵਿੱਚ। ਤੇ ਆਪਾਂ ਵਾਧੂ ਘਾਟੂ ਕੱਪੜੇ ਦੀ ਕਟਿੰਗ ਕਰ ਲਵਾਂਗੇ, ਬਿਲਕੁਲ ਪੈਰ ਪੈਰ ਦਾ ਹੀ ਰੱਖਣਾ ਆਪਣਾ। ਹੁਣ ਦੇਖੋ, ਤੁਸੀਂ ਧਿਆਨ ਨਾਲ ਦੇਖਣਾ, ਇਸ ਤੋਂ ਬਾਅਦ ਜਿੱਥੇ ਆਪਾਂ ਬੁਕਰਮ ਚਿਪਕਾਈ ਸੀ ਨਾ, ਉਹ ਵਾਲੇ ਕੱਪੜੇ ਨੂੰ ਆਪਾਂ ਬੁਕਰਮ ਦੇ ਉੱਪਰ ਫੋਲਡ ਕਰ ਦੇਣਾ ਐਦਾਂ ਕਰਕੇ, ਠੀਕ ਹੈ। ਇਹ ਆਪਾਂ ਸਿਲਾਈ ਫਿਨਿਸ਼ਿੰਗ ਦੇ ਨਾਲ ਲਾਉਣੀ ਆ, ਇਹ ਆਪਾਂ ਉਧੇੜਨੀ ਨਹੀਂ ਹੈਗੀ ਬਾਅਦ ਚੋਂ ਸਿਲਾਈ। ਤੇ ਦੂਸਰੇ ਵਾਲੇ ਪਾਸੇ ਤੁਸੀਂ ਧਿਆਨ ਰੱਖਣਾ, ਕੱਪੜਾ ਜਿਹੜਾ ਇਹ ਵਾਲਾ ਤੁਹਾਡਾ ਵਿੱਚ ਨਾ ਆਵੇ ਸਿਲਾਈ ਦੇ। ਇੱਕ ਕੱਪੜੇ ਨੂੰ ਇੱਕ ਵਾਲੀ ਸਾਈਡ ਕਰ ਦਿਓ ਤੇ ਇਹਦੇ ਉੱਪਰ ਆਪਾਂ ਸਿਲਾਈ ਲਗਾ ਲਓ ਇੱਦਾਂ ਫਿਨਿਸ਼ਿੰਗ ਦੇ ਨਾਲ। ਆਪਾਂ ਇਹਨੂੰ ਬਾਅਦ ਚੋਂ ਉਧੇੜਨਾ ਨਹੀਂ ਹੈਗਾ ਸਿਲਾਈ ਨੂੰ, ਠੀਕ ਹੈ। ਇੱਕ ਕੱਪੜੇ ਨੂੰ ਆਪਾਂ ਛੱਡ ਦਿਓ, ਦੂਸਰੇ ਨੂੰ ਆਪਾਂ ਬੁਕਰਮ ਦੇ ਉੱਪਰ ਫੋਲਡ ਕਰ ਦਿਓ, ਉਹਦੇ ਨਾਲ ਆਪਾਂ ਸ਼ਰਟ ਵਾਲਾ ਜਿਹੜਾ ਗਲਾ ਉਹ ਅਟੈਚ ਕਰਾਂਗੇ, ਠੀਕ ਹੈ ਜੀ। ਹੁਣ ਦੇਖੋ, ਇਹ ਇੱਕ ਕੱਪੜਾ ਆਪਾਂ ਅਟੈਚ ਕਰ ਲਿਆ, ਇੱਕ ਆਪਾਂ ਛੱਡ ਦਿੱਤਾ ਕੱਪੜਾ, ਠੀਕ ਹੈ। ਤੇ ਇਹਨੂੰ ਆਪਾਂ ਇੱਦਾਂ ਫਿਨਿਸ਼ਿੰਗ ਦੇ ਨਾਲ ਬਾਹਰ ਕੱਢ ਲੈਣਾ ਗਲੇ ਨੂੰ, ਠੀਕ ਹੈ। ਤੇ ਇਹਦੇ ਉੱਪਰ ਆਪਾਂ ਪ੍ਰੈਸ ਲਾ ਲੈਣੀ ਹੈ ਚੰਗੀ ਤਰ੍ਹਾਂ ਤਾਂ ਕਿ ਇਹ ਬੈਠ ਜਾਵੇ। ਹੁਣ ਜਿਹੜਾ ਇਹ ਪੈਰ ਪੈਰ ਦਾ ਕੱਪੜਾ ਬਚ ਗਿਆ, ਇਹਨੂੰ ਆਪਾਂ ਕੁੜਤੀ ਦਾ ਜਿਹੜਾ ਨੈਕ ਆ ਉਹਦੇ ਨਾਲ ਅਟੈਚ ਕਰਾਂਗੇ, ਠੀਕ ਹੈ ਜੀ। ਤੁਸੀਂ ਇਹ 'ਤੇ ਪ੍ਰੈਸ ਲਾ ਲਓ ਬਸ ਚੰਗੀ ਤਰ੍ਹਾਂ, ਫਿਰ ਇਹ ਵਧੀਆ ਫਿਨਿਸ਼ਿੰਗ ਨਾਲ ਆਊਗਾ। ਦੇਖੋ, ਮੈਂ ਇਹ 'ਤੇ ਪ੍ਰੈਸ ਲਾ ਲਈ ਆ ਤੇ ਆਪਾਂ ਇਹਦਾ ਹਾਫ ਕਰ ਲੈਣਾ ਇੱਦਾਂ ਕਰਕੇ, ਤੇ ਹਾਫ ਕਰਕੇ ਸੈਂਟਰ ਦੇ ਵਿੱਚ ਇਹਦੇ ਕੱਟ ਲਗਾਉਣਾ। ਫਿਰ ਆਪਾਂ ਜਿਹੜਾ ਕੁੜਤੀ ਦਾ ਨੈਕ ਹੋਊਗਾ ਉਹਦਾ ਵੀ ਸੈਂਟਰ ਕਰਕੇ ਇਹਨੂੰ ਸੈਂਟਰ ਨਾਲ ਸੈਂਟਰ ਮਿਲਾ ਕੇ ਆਪਾਂ ਜੜਾਈ ਕਰਨੀ ਆ, ਠੀਕ ਹੈ ਜੀ।
ਹੁਣ ਦੇਖੋ ਆਪਾਂ ਬੈਨ ਲਗਾਉਣਾ ਕਿਵੇਂ ਆ, ਠੀਕ ਹੈ। ਆਪਾਂ ਕੁੜਤੀ ਦੀ ਉਲਟੀ ਵਾਲੀ ਸਾਈਡ ਕਰਕੇ ਰੱਖ ਲਈ ਹੈ। ਜਿਹੜਾ ਆਪਾਂ ਆਹ ਮਾਰਜਨ ਵੱਧ ਰੱਖਿਆ ਸੀ ਨਾ ਕੱਪੜੇ ਦਾ, ਇਹ ਵਾਲਾ ਕੱਪੜਾ, ਔਰ ਜਿਹੜਾ ਆਪਾਂ ਕਾਲਰ ਦੇ ਵਿੱਚ ਮਾਰਜਨ ਵੱਧ ਲਿਆ ਸੀ ਉਹ ਵਾਲਾ ਕੱਪੜਾ, ਠੀਕ ਹੈ। ਆਪਾਂ ਇਹਨਾਂ ਨੂੰ ਇੱਦਾਂ ਇੱਥੋਂ ਅਟੈਚ ਕਰਨਾ ਸ਼ੁਰੂ ਕਰ ਦੇਣਾ, ਠੀਕ ਹੈ।
ਇੱਦਾਂ ਆਪਾਂ ਇਹਨੂੰ ਜੁਆਇੰਟ ਕਰਦੇ ਕਰਦੇ ਇੱਦਾਂ ਘੁਮਾ ਕੇ ਸਿਲਾਈ ਲਾਉਣੀ ਹੈ। ਤੇ ਦੇਖੋ ਹੁਣ ਆਹ ਜਿਹੜੇ ਕੱਟ ਨੇ ਨਾ ਆਪਣੇ, ਇਹ ਵਿਚਾਲੇ ਆਉਣੇ ਚਾਹੀਦੇ ਨੇ ਦੋਨੋਂ, ਗਲੇ ਦਾ ਕੱਟ ਔਰ ਕੁੜਤੀ ਦਾ ਕੱਟ, ਠੀਕ ਹੈ ਜੀ। ਤੇ ਇੱਦਾਂ ਤੁਸੀਂ ਇਹਨੂੰ ਘੁਮਾ ਕੇ ਇੱਕ ਵਾਰ ਨਾਪ ਕੇ ਦੇਖ ਲਿਆ ਕਰੋ, ਫਿਰ ਉਸ ਤੋਂ ਬਾਅਦ ਆਪਾਂ ਇਹ 'ਤੇ ਸਿਲਾਈ ਲਾਉਣੀ ਹੈ, ਠੀਕ ਹੈ। ਇੱਦਾਂ ਅਟੈਚ ਕਰਦੇ ਜਾਣਾ ਇਹਨੂੰ ਆਪਾਂ, ਬਸ ਇੱਥੋਂ ਤੁਸੀਂ ਥੋੜ੍ਹਾ ਜਿਹਾ ਧਿਆਨ ਨਾਲ ਅਟੈਚ ਕਰਨਾ।
ਹੁਣ ਬਸ ਆਪਾਂ ਇਹਨੂੰ ਅਟੈਚ ਕਰਦੇ ਕਰਦੇ ਨਾਲ ਆਪਾਂ ਕਾਲਰ ਨੂੰ ਘੁਮਾਏ ਜਾਣਾ ਤੇ ਨਾਲ ਹੀ ਆਪਾਂ ਜਿਹੜਾ ਕੁੜਤੀ ਦਾ ਨੈਕ ਹੈਗਾ ਉਹਨੂੰ ਵੀ ਆਪਾਂ ਸੈੱਟ ਕਰਦੇ ਹੋਏ ਇੱਦਾਂ ਕਾਲਰ ਨੂੰ ਘੁਮਾ ਲੈਣਾ ਆਪਾਂ ਨੇ, ਤੇ ਨਾਲ ਨਾਲ ਇਹਨੂੰ ਆਪਾਂ ਗੁਲਾਈ ਦੇ ਵਿੱਚ ਜਿਵੇਂ ਜਿਵੇਂ ਆਪਣਾ ਗਲਾ ਕਟਿੰਗ ਕੀਤਾ ਹੋਇਆ ਉਵੇਂ ਉਵੇਂ ਆਪਾਂ ਇਹਨੂੰ ਅਟੈਚ ਕਰਦੇ ਜਾਣਾ, ਠੀਕ ਹੈ ਜੀ। ਪੈਰ ਪੈਰ ਦੇ ਮਾਰਜਨ ਨਾਲ, ਤੁਸੀਂ ਜ਼ਿਆਦਾ ਕੱਪੜਾ ਨਹੀਂ ਦੇਣਾ ਹੈਗਾ, ਨਹੀਂ ਤਾਂ ਕੱਪੜੇ ਦੇ ਵਿੱਚ ਖਿੱਚ ਆ ਜਾਂਦੀ ਹੁੰਦੀ ਆ। ਬਸ ਪੈਰ ਪੈਰ ਦੀ ਹੀ ਸਿਲਾਈ ਲਗਾਉਣੀ ਆ। ਹੁਣ ਆਪਾਂ ਕੀ ਕਰਨਾ, ਕੁੜਤੀ ਦੇ ਨੈਕ ਦਾ ਸੈਂਟਰ ਔਰ ਆਪਣੇ ਬੈਨ ਨੈਕ ਦਾ ਸੈਂਟਰ ਜਿਹੜਾ ਹੈਗਾ ਉਹ ਦੇਖੋ ਬਿਲਕੁਲ ਮੈਚ ਹੋ ਗਿਆ। ਆਪਾਂ ਇੱਦਾਂ ਮਿਲਾ ਲੈਣਾ ਤੇ ਫਿਰ ਆਪਾਂ ਸਿਲਾਈ ਲਾਉਣੀ ਸ਼ੁਰੂ ਕਰ ਦੇਣੀ ਆ। ਬਸ ਜਿਹੜੇ ਆਪਣੇ ਕੱਟ ਨੇ ਉਹ ਮੈਚ ਹੋਣੇ ਚਾਹੀਦੇ ਨੇ, ਠੀਕ ਹੈ। ਤੇ ਉਸ ਤੋਂ ਪਹਿਲਾਂ ਆਪਾਂ ਬੈਨ ਜਿਹੜਾ ਹੈਗਾ ਜਦੋਂ ਤੱਕ ਆਪਣਾ ਐਂਡ ਆਊਗਾ ਨਾ, ਨਾਪ ਕੇ ਦੇਖ ਲੈਣਾ ਵੀ ਆਪਣਾ ਬੈਨ ਪੂਰਾ ਆ ਰਿਹਾ। ਦੇਖੋ ਆਪਣਾ ਬੈਨ ਜਿਹੜਾ ਹੈਗਾ ਉਹ ਬਿਲਕੁਲ ਪੂਰਾ ਆ ਗਿਆ, ਕਿਉਂਕਿ ਆਪਾਂ ਕਟਿੰਗ ਹੀ ਇਸ ਹਿਸਾਬ ਨਾਲ ਕੀਤੀ ਸੀ ਤੇਰਾਂ ਇੰਚ ਤੇ, ਤੇ ਆਪਣਾ ਬੈਨ ਜਿਹੜਾ ਹੈਗਾ ਉਹ ਐਂਡ ਵਾਲੀ ਸਿਲਾਈ ਦੇ ਬਿਲਕੁਲ ਹੀ ਨਾਲ ਮੈਚ ਹੋ ਗਿਆ, ਠੀਕ ਹੈ ਜੀ। ਤੇ ਇੱਦਾਂ ਤੁਸੀਂ ਬੈਨ ਲਗਾ ਲੈਣਾ ਪੈਰ ਪੈਰ ਦੇ ਮਾਰਜਨ ਨਾਲ, ਠੀਕ ਹੈ। ਇਹ ਹੁਣ ਇਹ ਆਪਾਂ ਉਲਟੇ ਕੁੜਤੀ ਦੇ ਉਲਟੇ ਵਾਲੇ ਪਾਸੇ ਹੀ ਆਪਾਂ ਸਟਿਚ ਕੀਤਾ ਇਹਨੂੰ, ਠੀਕ ਹੈ।
ਦੇਖੋ ਆਪਾਂ ਕੁੜਤੀ ਦੀ ਉਲਟੀ ਵਾਲੀ ਸਾਈਡ ਜਿਹੜਾ ਬੈਨ ਸੀਗਾ, ਹੁਣ ਆਪਾਂ ਕੀ ਕਰਨਾ, ਬੈਨ ਨੂੰ ਕਰਨਾ, ਇਸ ਸਿੱਧੇ ਵਾਲੇ ਪਾਸੇ ਆਪਾਂ ਬੈਨ ਨੂੰ ਏਦਾਂ
ਤੇ ਹੁਣ ਆਪਾਂ ਕੀ ਕਰਨਾ, ਦੇਖੋ ਜਿਹੜੇ ਇਹ ਧਾਗੇ ਵਗੈਰਾ ਆ ਗਏ ਇਹਨੂੰ ਆਪਾਂ ਅੰਦਰ ਵਾਲੀ ਸਾਈਡ ਪਾ ਲਵਾਂਗੇ ਤੇ ਇੱਦਾਂ ਗਲੇ ਨੂੰ ਖੋਲ ਕੇ ਇਹਦੇ ਉੱਪਰ ਫੋਲਡ ਕਰ ਦੇਵਾਂਗੇ। ਹੁਣ ਕੁੜਤੀ ਦੀ ਸਿੱਧੀ ਵਾਲੀ ਸਾਈਡ ਜਿਹੜਾ ਬੈਨ ਹੈਗਾ ਉਹ ਆਪਾਂ ਫੋਲਡ ਕਰਤਾ, ਠੀਕ ਹੈ। ਉਲਟੇ ਵਾਲੇ ਪਾਸੇ ਆਪਾਂ ਜੜਾਈ ਕੀਤੀ ਸੀ, ਕੁੜਤੀ ਦੀ ਸਿੱਧੀ ਵਾਲੀ ਸਾਈਡ ਹੁਣ ਆਪਾਂ ਬੈਨ ਜਿਹੜਾ ਹੈਗਾ ਉਹ ਫੋਲਡ ਕਰਤਾ।
ਤੋਂ ਆਪਣੀ ਸਿਲਾਈ ਲੱਗ ਜੂਗੀ ਤੇ ਜਿਹੜੇ ਸਾਰੇ ਧਾਗੇ ਵਗੈਰਾ ਹੈਗੇ ਨੇ ਉਹ ਆਪਣੇ ਅੰਦਰ ਠੀਕ ਹੈ।
ਜਿਹੜੇ ਧਾਗੇ ਵਗੈਰਾ ਹੈਗੇ ਨੇ ਸਿਲਾਈ ਦੇ ਉਹ ਸਾਰੇ ਵਿੱਚ ਆ ਗਏ। ਤੁਸੀਂ ਇੱਦਾਂ ਫਿਨਿਸ਼ਿੰਗ ਦੇ ਨਾਲ ਇਹ ਧਾਗਿਆਂ ਨੂੰ ਵਿੱਚ ਦੇ ਦੇਣਾ ਤੇ ਇਹਦੇ ਉੱਪਰ ਆਪਾਂ ਸਿਲਾਈ ਲਗਾ ਲੈਣੀ ਆ, ਠੀਕ ਹੈ। ਤੇ ਇੱਕ ਵਾਰ ਮੈਂ ਤੁਹਾਨੂੰ ਫੇਰ ਦੱਸ ਦਿੰਦੀ ਹਾਂ, ਧਿਆਨ ਨਾਲ ਦੇਖੋ ਤੁਸੀਂ। ਹੁਣ ਇਹ ਕੁੜਤੀ ਦੀ ਸਿੱਧੀ ਵਾਲੀ ਸਾਈਡ ਆ, ਬੈਨ ਨੂੰ ਆਪਾਂ ਇਹਦੇ ਉੱਪਰ ਇੱਦਾਂ ਫੋਲਡ ਕਰ ਦੇਣਾ, ਠੀਕ ਹੈ। ਧਾਗੇ ਨੇ ਜਿਹੜੇ ਉਹ ਆਪਾਂ ਵਿੱਚ ਕਰ ਦੇਣੇ ਨੇ ਫਿਨਿਸ਼ਿੰਗ ਦੇ ਨਾਲ। ਹੁਣ ਆਪਣਾ ਬੈਨ ਜਿਹੜਾ ਹੈਗਾ ਉਹ ਆ ਜਾਊਗਾ ਤੇ ਇੱਦਾਂ ਆਪਾਂ ਇਹਦੇ ਉੱਪਰ ਸਿਲਾਈ ਲਗਾ ਲਓ। ਦੇਖੋ ਹੁਣ ਆਪਣਾ ਜਿਹੜਾ ਬੈਨ ਹੈਗਾ ਪੂਰੀ ਫਿਨਿਸ਼ਿੰਗ ਦੇ ਨਾਲ ਆ ਜਾਊਗਾ ਤੇ ਧਾਗੇ ਵਗੈਰਾ ਤੁਸੀਂ ਸਾਰੇ ਹੀ ਹੱਥ ਨਾਲ ਅੰਦਰ ਕਰਦੇ ਜਾਣਾ। ਜਦੋਂ ਆਪਾਂ ਇੱਦਾਂ ਬੈਨ ਲਗਾਉਂਦੇ ਆ ਨਾ ਤਾਂ ਕੋਈ ਵੀ ਆਪਾਂ ਨੂੰ ਇੰਟਰਲੋਕ ਕਰਨ ਦੀ ਜ਼ਰੂਰਤ ਨਹੀਂ ਪੈਂਦੀ, ਨਹੀਂ ਤਾਂ ਕੀ ਹੁੰਦਾ, ਕਈ ਹੁੰਦੇ ਨੇ ਮਤਲਬ ਇੰਟਰਲੋਕ ਕਰਨੀ ਪੈਂਦੀ ਹੁੰਦੀ ਆ ਅੰਦਰ ਵਾਲੀ ਸਾਈਡ। ਆਪਾਂ ਉੱਦਾਂ ਨਹੀਂ, ਬਸ ਧਾਗੇ ਜਦੋਂ ਐਂਡ 'ਤੇ ਐਂਡ ਆ ਗਿਆ ਉਦੋਂ ਵੀ ਆਪਾਂ ਇੱਦਾਂ ਕੋਨੇ 'ਤੇ ਆ ਕੇ ਅੰਦਰ ਵਾਲੇ ਪਾਸੇ ਕਰ ਦੇਣੇ। ਹੁਣ ਆਪਣਾ ਬੈਨ ਦੇਖੋ ਕਿੰਨੀ ਫਿਨਿਸ਼ਿੰਗ ਦੇ ਨਾਲ ਰੈਡੀ ਹੋਇਆ ਤੇ ਤੁਸੀਂ ਦੇਖ ਸਕਦੇ ਹੋ ਅੰਦਰ ਵਾਲੀ ਸਾਈਡ ਤੇ ਕੋਈ ਧਾਗਾ ਨਹੀਂ ਆਇਆ ਹੈਗਾ ਬਿਲਕੁਲ ਵੀ। ਆਪਣਾ ਬੈਨ ਜਿਹੜਾ ਹੈਗਾ ਪੂਰੀ ਫਿਨਿਸ਼ਿੰਗ ਦੇ ਨਾਲ ਰੈਡੀ ਹੋ ਗਿਆ। ਤੇ ਮੈਂ ਤੁਹਾਨੂੰ ਦੁਬਾਰਾ ਦੱਸ ਦਿੰਨੀ ਆ, ਦੇਖੋ ਆਪਾਂ ਉਲਟੀ ਵਾਲੀ ਸਾਈਡ ਤੋਂ ਬੈਨ ਲਾਉਣਾ ਸ਼ੁਰੂ ਕੀਤਾ ਸੀਗਾ ਤੇ ਆਪਾਂ ਇਹਨੂੰ ਸਿੱਧੀ ਵਾਲੀ ਸਾਈਡ ਫਿਰ ਇਦਾਂ ਕਰਕੇ ਫੋਲਡ ਕਰਤਾ, ਕੁੜਤੀ ਦੀ ਸਿੱਧੀ ਵਾਲੀ ਸਾਈਡ ਉੱਪਰ ਵਾਲੀ ਸਾਈਡ, ਠੀਕ ਹੈ ਜੀ। ਤੇ ਜਿਹੜੇ ਧਾਗੇ ਵਗੈਰਾ ਹੈਗੇ ਸੀ ਸਿਲਾਈ ਵਾਲੇ ਉਹ ਸਾਰੇ ਅੰਦਰ ਚਲੇ ਗਏ ਆ।
ਤੇ ਇਦਾਂ ਤੁਸੀਂ ਬਾਹਰ ਵਾਲੇ ਪਾਸੇ ਕਰਕੇ ਇਹਨੂੰ ਸਿਲਾਈ ਲਗਾ ਲੈਣੀ ਆ, ਠੀਕ ਹੈ। ਤੇ ਇਦਾਂ ਤੁਹਾਡਾ ਬੈਨ ਜਿਹੜਾ ਹੈਗਾ ਪੂਰੀ ਫਿਨਿਸ਼ਿੰਗ ਦੇ ਨਾਲ ਰੈਡੀ ਹੋਊਗਾ। ਦੇਖੋ, ਕੋਈ ਧਾਗਾ ਨਹੀਂ ਆਇਆ ਆਪਣੇ ਅੰਦਰ ਵਾਲੇ ਪਾਸੇ। ਇਦਾਂ ਆਪਣਾ ਬੈਨ ਪੂਰੀ ਫਿਨਿਸ਼ਿੰਗ ਦੇ ਨਾਲ ਰੈਡੀ ਹੁੰਦਾ, ਠੀਕ ਹੈ ਜੀ। ਤੇ ਜੇ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚਲੋ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।